ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Meri Soch ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਾਂ ਜੀ ਦੇਖੋ ਵਿਸ਼ਵਾਸ ਦੀ ਗੱਲ ਕਰਦੇ ਹਾਂ ਅੱਜ। ਤੇ ਗੁਰੂ ਮਹਾਰਾਜ ਜੀ ਤੇ ਵਿਸ਼ਵਾਸ ਜਿਹੜੇ ਬੰਦਿਆਂ ਨੂੰ ਹੁੰਦਾ, ਉਹ ਕਦੀ ਵੀ ਨਹੀਂ ਡੋਲਦੇ, ਜੋ ਮਰਜ਼ੀ ਹੋ ਜਾਵੇ। ਇਸ ਟੌਪਿਕ ਤੇ ਹੈ ਨਾ ਮੈਂ ਤੁਹਾਨੂੰ ਇੱਕ ਸੱਚੀ ਘਟਨਾ ਦੱਸਦੀ ਹਾਂ, ਜੋ ਕਿ ਬਿਲਕੁਲ ਸੱਚੀ ਆ, ਕੋਈ ਕਹਾਣੀ ਨਹੀਂ ਹੈਗੀ। ਉਹ ਇੱਕ ਜਿੱਦਾਂ ਕੁੜੀ ਹੁੰਦੀ ਆ, ਉਹਦੀ ਮਤਲਬ ਕਿ ਪਿੰਡ 'ਚ ਰਹਿੰਦੀ ਹੁੰਦੀ ਆ। ਮੈਂ ਹੁਣ ਉਹਦਾ ਤੁਹਾਨੂੰ ਪਿੰਡ ਵਗੈਰਾ ਕੁਛ ਨਹੀਂ ਦੱਸਦੀ, ਪਰ ਮੈਂ ਤੁਹਾਨੂੰ ਇਹ ਸੱਚੀ ਕਹਾਣੀ ਦੱਸਦੀ ਹਾਂ। ਉਹ ਨਾ ਕੁੜੀ ਪਿੰਡ 'ਚ ਰਹਿੰਦੀ ਹੁੰਦੀ ਆ, ਉਹਨੂੰ ਨਾ ਬਾਬਾ ਨਾਨਕ 'ਤੇ ਬਹੁਤ ਵਿਸ਼ਵਾਸ ਹੁੰਦਾ ਅੰਦਰੋਂ, ਮਤਲਬ ਤਨੋਂ ਮਨੋਂ ਮੰਨਦੀ ਹੁੰਦੀ ਆ। ਉਹ ਉੱਥੇ ਆਪਣੇ ਪੇਕੇ ਘਰ ਰਹਿੰਦੀ ਆ ਜਦੋਂ, ਉੱਥੇ ਰੋਜ਼ ਗੁਰੂ ਘਰ ਜਿੱਦਾਂ ਸੇਵਾ ਕਰਦੀ ਆ, ਸਵੇਰ ਨੂੰ ਉੱਠ ਕੇ ਅੰਮ੍ਰਿਤ ਵੇਲੇ ਜਾਂਦੀ ਆ ਹੈ ਨਾ, ਅਤੇ ਪਾਠ ਕਰਦੀ ਆ ਹੈ ਨਾ। ਮਤਲਬ ਉਹ ਉਹਦਾ ਡੇਲੀ ਰੂਟੀਨ ਹੁੰਦਾ, ਉਹਨੂੰ ਬਹੁਤ ਜ਼ਿਆਦਾ ਵਿਸ਼ਵਾਸ ਹੁੰਦਾ। ਅਤੇ ਇਸ ਤਰ੍ਹਾਂ ਕਰਦੇ ਜੀ ਉਹਦੀ ਜਿੱਦਾਂ ਉਸ ਤੋਂ ਬਾਅਦ ਉਹਦਾ ਰਿਸ਼ਤਾ ਹੋ ਜਾਂਦਾ, ਵਿਆਹ ਹੋ ਜਾਂਦਾ। ਜਿਹੜੇ ਘਰ ਜਿੱਦਾਂ ਉਹ ਵਿਆਹ ਕੇ ਜਾਂਦੀ ਆ, ਉਸ ਘਰ ਦੇ ਵਿੱਚ ਜਿੱਦਾਂ ਉਹ ਨਹੀਂ ਮੰਨਦੇ ਹੈਗੇ ਗੁਰੂ ਗ੍ਰੰਥ ਸਾਹਿਬ ਨੂੰ ਹੈ ਨਾ, ਉਹ ਕਿਸੇ ਹੋਰ ਬਾਬੇ ਨੂੰ ਮੰਨਦੇ ਹੁੰਦੇ ਆ। ਅਤੇ ਇਸ ਤਰ੍ਹਾਂ ਜੀ ਉਹ ਕੁੜੀ ਆਪਣਾ ਉਵੇਂ ਉੱਥੇ ਰੂਟੀਨ ਬਣਾ ਲੈਂਦੀ ਆ, ਗੁਰੂ ਘਰ ਜਾਂਦੀ ਆ, ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਮੱਥਾ ਟੇਕਦੀ ਆ, ਉੱਥੇ ਪਾਠ ਕਰਦੀ ਆ, ਸੇਵਾ ਕਰਦੀ ਆ। ਅਤੇ ਇਸ ਤਰ੍ਹਾਂ ਜੀ ਉਹਦਾ ਇਸੇ ਤਰ੍ਹਾਂ ਜ਼ਿੰਦਗੀ ਚੱਲਦੀ ਰਹਿੰਦੀ ਆ ਹੈ ਨਾ। ਅਤੇ ਜਿਹੜੇ ਉਹਦੇ ਸਹੁਰੇ ਹੁੰਦੇ ਆ, ਉਹਨਾਂ ਨੂੰ ਇਹ ਚੀਜ਼ ਉਹਦੀ ਵਧੀਆ ਨਹੀਂ ਲੱਗਦੀ ਹੁੰਦੀ ਹੈਗੀ ਵੀ ਇਹ ਸਾਡੇ ਬਾਬੇ ਨੂੰ ਕਿਉਂ ਨਹੀਂ ਮੰਨਦੀ ਹੈਗੀ ਹੈ ਨਾ, ਵੀ ਇਹ ਕਿਉਂ ਗੁਰਦੁਆਰੇ ਜਾਂਦੀ ਆ ਹੈ ਨਾ, ਇਹਨੂੰ ਹੁਣ ਇਹ ਸਾਡੇ ਇੱਥੇ ਵਿਆਹ ਕੇ ਆਈ ਆ, ਇਹਨੂੰ ਹੁਣ ਸਾਡੇ ਹਿਸਾਬ ਨਾਲ ਚੱਲਣਾ ਚਾਹੀਦਾ। ਅਤੇ ਉਹਨਾਂ ਨੇ ਕੁੜੀ ਨੂੰ ਦੋ ਚਾਰ ਵਾਰੀ ਵੀ ਕਿਹਾ ਵੀ, ਉਹ ਕਹਿੰਦੀ ਵੀ ਮੈਂ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਵੱਧ ਕੇ ਕਿਸੇ ਨੂੰ ਨਹੀਂ ਮੰਨਦੀ ਹੈਗੀ, ਵੀ ਮੇਰੇ ਲਈ ਸਾਰਾ ਕੁਛ ਉਹੀ ਨੇ ਹੈ ਨਾ। ਤਾਂ ਉਹ ਕਹਿੰਦੇ ਵੀ ਜੇ ਤੈਨੂੰ ਇੰਨਾ ਜ਼ਿਆਦਾ ਵਿਸ਼ਵਾਸ ਆ, ਅਸੀਂ ਤੇਰੇ ਦੇ ਮੂਹਰੇ ਇੱਕ ਸ਼ਰਤ ਰੱਖਦੇ ਹਾਂ ਵੀ ਜੇ ਆਹ ਮਹੀਨੇ ਦੀ 31 ਤਰੀਕ ਤੱਕ ਤੇਰਾ ਬਾਬਾ ਜਿਹਨੂੰ ਤੂੰ ਮੰਨਦੀ ਆ, ਉਹ ਤੇਰਾ ਬਾਬਾ ਨਾਨਕ ਤੇਰੇ ਘਰ ਨਾ ਆਇਆ, ਤਾਂ ਤੈਨੂੰ ਸਾਡੇ ਬਾਬੇ ਨੂੰ ਮੰਨਣਾ ਪਊਗਾ, ਤੈਨੂੰ ਸਾਡੇ ਮਗਰ ਚੱਲਣਾ ਪਊਗਾ। ਅਤੇ ਉਹ ਕੁੜੀ ਕੋਲੇ ਕੋਈ ਹੋਰ ਚਾਰਾ ਨਹੀਂ ਹੁੰਦਾ ਹੈਗਾ। ਉਹ ਕਹਿੰਦੇ ਵੀ ਨਹੀਂ ਤਾਂ ਅਸੀਂ ਤੈਨੂੰ ਜਾਣ ਨਹੀਂ ਦੇਣਾ ਇੱਦਾਂ ਗੁਰਦੁਆਰੇ ਹੈ ਨਾ। ਅਤੇ ਉਹ ਕੁੜੀ ਵਿਚਾਰੀ ਕੋਲੇ ਕੋਈ ਚਾਰਾ ਨਹੀਂ ਹੁੰਦਾ ਹੈਗਾ। ਉਹ ਇਸੇ ਤਰ੍ਹਾਂ ਜੀ ਗੁਰਦੁਆਰੇ ਮਤਲਬ ਕਿ ਜਾਂਦੀ ਨਹੀਂ ਹੈਗੀ, ਜਾਂਦੀ ਰਹਿੰਦੀ ਆ, ਮਤਲਬ ਕਿ ਜਿੱਦਾਂ ਗੁਰੂ ਮਹਾਰਾਜ ਜੀ 'ਤੇ ਉਹਦਾ ਵਿਸ਼ਵਾਸ ਹੁੰਦਾ ਉਹਨੂੰ ਬਹੁਤ ਜ਼ਿਆਦਾ, ਪਰ ਅਤੇ ਉਹ ਪਾਠ ਕਰਦੀ ਰਹਿੰਦੀ ਆ। ਜਿੱਦਣ ਨਾ ਅਖੀਰਲਾ ਦਿਨ ਆਉਂਦਾ, 30 ਤਰੀਕ ਆਉਂਦੀ ਆ, ਉਹਦੇ ਘਰ ਦੇ ਉਹਨੂੰ ਕਹਿੰਦੇ ਆ ਵੀ ਅੱਜ 30 ਤਰੀਕ ਹੋ ਗਈ ਆ, ਵੀ ਕੱਲ੍ਹ ਨੂੰ 31 ਲਾਸਟ ਆ, ਵੀ ਇਸ ਤੋਂ ਬਾਅਦ ਅਸੀਂ ਤੈਨੂੰ ਗੁਰਦੁਆਰੇ ਨਹੀਂ ਜਾਣ ਦੇਣਾ ਹੈਗਾ। ਉਹ ਕੁੜੀ ਨਾ 30 ਤਰੀਕ ਨੂੰ ਇੱਦਾਂ ਬਾਬਾ ਜੀ ਅੱਗੇ ਅਰਦਾਸ ਕਰਦੀ ਆ ਕਿ ਬਾਬਾ ਜੀ ਕੋਈ ਮੇਰਾ ਮਤਲਬ ਕਿ ਹੱਲ ਕਰੋ, ਵੀ ਇਹ ਮੈਨੂੰ ਤੁਹਾਡੇ ਕੋਲ ਆਉਣ ਤੋਂ ਰੋਕਦੇ ਆ ਹੈ ਨਾ, ਅਤੇ ਵੀ ਮੈਂ ਤੁਹਾਡੇ ਬਿਨਾਂ ਨਹੀਂ ਵੀ ਕਿਸੇ ਹੋਰ ਨੂੰ ਮੰਨ ਸਕਦੀ ਹੈਗੀ। ਅਤੇ ਇਸ ਤਰ੍ਹਾਂ ਉਹ ਅਰਦਾਸ ਬੇਨਤੀ ਕਰਦੀ ਆ। ਅਤੇ ਉਹ ਦੂਜੇ ਦਿਨ ਨਾ ਜਦੋਂ 31 ਤਰੀਕ ਹੁੰਦੀ ਆ, ਸਵੇਰ ਦੇ ਟਾਈਮ ਅੰਮ੍ਰਿਤ ਵੇਲੇ, ਉਹ ਜਾਂਦੀ ਨਹੀਂ ਹੈਗੀ ਅਤੇ ਉਹ ਘਰੇ ਬੈਠੀ ਰਹਿੰਦੀ ਆ ਅਤੇ ਬਾਬਾ ਜੀ ਦਾ ਪਾਠ ਕਰਦੀ ਆ। ਅਤੇ ਜਦੋਂ ਜਾਂਦੀ ਨਹੀਂ ਤਾਂ ਸਵੇਰੇ ਉੱਥੇ ਕੀ ਹੁੰਦਾ, ਤਾਂ ਗ੍ਰੰਥੀ ਸਿੰਘ ਆ ਜਿਹੜਾ ਜਦੋਂ ਉੱਠਦਾ ਸਵੇਰੇ ਦੇਖਦਾ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਹੁੰਦੇ ਆ ਨਾ, ਉੱਥੇ ਉੱਪਰੋਂ ਚੋਣ ਲੱਗ ਜਾਂਦਾ ਕੋਠਾ। ਮੀਂਹ ਬਹੁਤ ਪੈਂਦਾ ਉਸ ਦਿਨ, ਸਵੇਰ ਨੂੰ ਬਹੁਤ ਬਰਸਾਤ ਆਉਂਦੀ ਆ ਅਤੇ ਉਹ ਕੋਠਾ ਚੋਣ ਲੱਗ ਜਾਂਦਾ। ਅਤੇ ਉਹ ਦੇਖਦਾ ਵੀ ਹੁਣ ਇੱਥੇ ਵੀ ਗੁਰੂ ਗ੍ਰੰਥ ਸਾਹਿਬ ਰੱਖਣਾ ਸੇਫ ਨਹੀਂ ਹੈਗਾ, ਵੀ ਇੱਥੇ ਪਹਿਲਾਂ ਮਿਸਤਰੀ ਲਾਉਣੇ ਪੈਣੇ ਆ ਅਤੇ ਵੀ ਸਾਨੂੰ ਗੁਰੂ ਗ੍ਰੰਥ ਸਾਹਿਬ ਨੂੰ ਕਿਸੇ ਦੇ ਘਰ ਸ਼ਿਫਟ ਕਰਨਾ ਪੈਣਾ, ਵੀ ਰੱਖਣਾ ਪੈਣਾ ਉੱਥੇ, ਹੈ ਨਾ, ਪ੍ਰਕਾਸ਼ ਕਰਨਾ ਪੈਣਾ। ਅਤੇ ਇਸ ਤਰ੍ਹਾਂ ਜੀ ਉਹ ਚਾਰ ਪੰਜ ਬੰਦਿਆਂ ਨੂੰ ਉੱਥੇ ਬੁਲਾ ਲੈਂਦਾ ਵੀ ਹੁਣ ਆਪਾਂ ਕਿੱਦਾਂ ਕਰੀਏ, ਹੈ ਨਾ, ਵੀ ਕਿਹਦੇ ਘਰ ਵੀ ਆਪਾਂ ਲੈ ਕੇ ਜਾਈਏ ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੂਰਾ ਆਦਰ ਸਤਿਕਾਰ ਹੋਵੇ, ਹੈ ਨਾ। ਅਤੇ ਉਹ ਮੁੰਡਾ ਕਹਿੰਦਾ, ਜਿਹੜਾ ਪਾਠੀ ਹੁੰਦਾ ਨਾ, ਉਹ ਕਹਿੰਦਾ ਵੀ ਉਹ ਇੱਕ ਕੁੜੀ ਆਉਂਦੀ ਹੁੰਦੀ ਆ ਇੱਥੇ, ਵੀ ਅੱਜ ਉਹ ਆਈ ਨਹੀਂ ਹੈਗੀ, ਵੀ ਆਪਾਂ ਉਹਦੇ ਘਰ ਚੱਲਦੇ ਹਾਂ, ਵੀ ਉੱਥੇ ਲੈ ਕੇ ਜਾਂਦੇ ਹਾਂ ਗੁਰੂ ਗ੍ਰੰਥ ਸਾਹਿਬ। ਅਤੇ ਦੋ ਚਾਰ ਬੰਦੇ ਕਹਿੰਦੇ ਵੀ ਤੂੰ ਇੱਦਾਂ ਨਾ ਕਰ, ਵੀ ਪਹਿਲਾਂ ਉੱਥੇ ਉਹਨਾਂ ਦੇ ਘਰ ਦੇ ਤੋਂ ਪਰਮਿਸ਼ਨ ਤਾਂ ਲੈ ਲੈ ਵੀ ਉਹ ਰੱਖਣਗੇ ਵੀ। ਉਹ ਕਹਿੰਦਾ ਨਹੀਂ, ਇੱਦਾਂ ਥੋੜ੍ਹਾ ਹੋਊਗੀ, ਉਹ ਕਿਉਂ ਜਵਾਬ ਦੇਣਗੇ, ਹੈ ਨਾ, ਵੀ ਉਹ ਤਾਂ ਇੰਨਾ ਮੰਨਦੇ ਆ। ਉਹਨੂੰ ਇਹ ਨਹੀਂ ਪਤਾ ਹੁੰਦਾ ਨਾ ਕਿ ਵੀ ਉਹ ਕੁੜੀ ਇਕੱਲੀ ਮੰਨਦੀ ਆ, ਵੀ ਉਹਨਾਂ ਦਾ ਸਾਰਾ ਘਰ ਪਰਿਵਾਰ ਨਹੀਂ ਮੰਨਦਾ। ਅਤੇ ਉਹ ਕੀ ਕਰਦੇ ਆ, ਚਾਰ ਪੰਜ ਬੰਦੇ, ਹੈ ਨਾ, ਗੁਰੂ ਗ੍ਰੰਥ ਸਾਹਿਬ ਨੂੰ ਜਿਹਨੂੰ ਜਿੱਦਾਂ ਸਿਰ 'ਤੇ ਰੱਖ ਕੇ ਅਤੇ ਉਹਨਾਂ ਨੂੰ ਪੂਰੀ ਸੇਫਟੀ ਦੇ ਨਾਲ ਉਹਨਾਂ ਦੇ ਘਰ ਜਾ ਕੇ ਦਰਵਾਜ਼ਾ ਖੜਕਾਉਂਦੇ ਆ। ਉਹ ਹਜੇ ਜਿੱਦਾਂ ਉਹਨਾਂ ਦੇ ਘਰ ਦੇ ਗੱਲਾਂ ਹੀ ਕਰਦੇ ਹੁੰਦੇ ਆ, ਉਹਨੂੰ ਤਾਨੇ ਮਾਰਦੇ ਹੁੰਦੇ ਆ ਕੁੜੀ ਨੂੰ ਵੀ ਅੱਜ 31 ਤਰੀਕ ਹੋ ਗਈ ਆ, ਵੀ ਅੱਜ ਤੋਂ ਬਾਅਦ ਤੂੰ ਨਹੀਂ ਜਾਏਂਗੀ, ਵੀ ਤੂੰ ਸਾਡੇ ਬਾਬੇ ਦੇ ਮਗਰ ਹੀ ਲੱਗੇਗੀ। ਅਤੇ ਉਹ ਨਾ ਜਦੋਂ ਦਰਵਾਜ਼ਾ ਖੜਕਾਉਂਦੇ ਆ ਵੀ ਦਰਵਾਜ਼ਾ ਖੋਲ੍ਹੋ, ਤਾਂ ਉਹ ਦਰਵਾਜ਼ਾ ਖੋਲ੍ਹਦਾ। ਜਦੋਂ ਉਹਦਾ ਸਹੁਰਾ ਦਰਵਾਜ਼ਾ ਖੋਲ੍ਹਦਾ ਤਾਂ ਉਹ ਦੇਖਦਾ ਵੀ ਗੁਰੂ ਗ੍ਰੰਥ ਸਾਹਿਬ ਉਹਨਾਂ ਦੇ ਘਰੇ ਲੈ ਕੇ ਆਏ ਹੋਏ ਨੇ। ਉਹ ਕਹਿੰਦੇ ਵੀ ਇੱਕ ਕਮਰਾ ਸਾਫ਼ ਕਰੋ, ਵੀ ਉੱਥੇ ਨਾ ਗੁਰਦੁਆਰਾ ਸਾਹਿਬ ਉਹ ਕਮਰਾ ਚੋਣ ਲੱਗ ਗਿਆ, ਵੀ ਇੱਕੇ ਕਮਰਾ ਸੀ ਅਤੇ ਵੀ ਉੱਥੇ ਹੁਣ ਮਿਸਤਰੀ ਲਾਉਣੇ ਆ ਅਤੇ ਇਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਤੁਹਾਡੇ ਘਰ ਵੀ ਸਥਾਪਿਤ ਕਰਨਾ, ਹੈ ਨਾ, ਤਾਂ ਕਮਰਾ ਸਾਫ਼ ਕਰੋ ਇੱਕ ਚੰਗੀ ਤਰ੍ਹਾਂ, ਹੈ ਨਾ, ਸਾਰਾ ਉਹਨੂੰ ਸੁੱਚਾ ਕਰੋ ਕਮਰੇ ਨੂੰ। ਅਤੇ ਉਹ ਜਿਹੜਾ ਉਹਦਾ ਸਹੁਰਾ ਹੁੰਦਾ ਉਹ ਦੇਖਦਾ ਰਹਿੰਦਾ, ਉਹ ਕੁੜੀ ਸੁਣ ਲੈਂਦੀ ਆ ਪਿੱਛੇ ਖੜ੍ਹੀ। ਅਤੇ ਉਹ ਕੁੜੀ ਜਾ ਕੇ ਦਵਾ ਦਵ ਇੱਕ ਕਮਰਾ ਚੰਗੀ ਤਰ੍ਹਾਂ ਸਾਫ਼ ਕਰਦੀ ਆ, ਉਹਦੇ ਵਿੱਚ, ਹੈ ਨਾ, ਸਾਰਾ ਕੁਛ ਕਰਕੇ ਤਾਂ ਫਿਰ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਿੱਦਾਂ ਪ੍ਰਕਾਸ਼ ਕਰਦੇ ਆ ਅਤੇ ਰੱਖਦੇ ਆ। ਅਤੇ ਉਹ ਕੁੜੀ ਦਾ ਜਿਹੜਾ ਸਹੁਰਾ ਹੁੰਦਾ ਉਹ ਹੈਰਾਨ ਰਹਿ ਜਾਂਦਾ ਵੀ ਦੇਖੋ ਗੁਰੂ ਮਹਾਰਾਜ ਜੀ ਉਹਦੇ ਘਰ ਚੱਲ ਕੇ ਆਏ, ਆਪ ਚੱਲ ਕੇ ਆਏ, ਆਪਣੇ ਭਗਤ ਨੂੰ ਵਿਸ਼ਵਾਸ ਦਿਵਾਉਣ ਲਈ, ਉਹਦੀ ਸ਼ਰਧਾ ਦੀ ਲਾਜ ਰੱਖਣ ਲਈ ਖੁਦ ਉਹ ਕਿਸੇ ਨਾ ਕਿਸੇ ਬਹਾਨੇ ਨਾਲ ਉੱਥੇ ਚੱਲ ਕੇ ਆਏ। ਇਸ ਤਰ੍ਹਾਂ ਜੀ ਉਹਨਾਂ ਦਾ ਸਾਰਾ ਪਰਿਵਾਰ ਆਪਣੀਆਂ ਭੁੱਲਾਂ ਦੀ ਮਾਫੀ ਮੰਗਦਾ ਵੀ ਵਾਕਈ ਵੀ ਤੇਰਾ ਗੁਰੂ ਆ ਜਿਹੜਾ ਉਹ ਬਹੁਤ ਸ਼ਕਤੀ ਵਾਲਾ, ਵੀ ਜਿਹੜਾ ਵੀ ਉਹਦੇ 'ਤੇ ਚੰਗੀ ਤਰ੍ਹਾਂ ਸੱਚੇ ਮਨੋਂ ਵਿਸ਼ਵਾਸ ਕਰੂਗਾ ਵੀ ਉਹਦੇ ਨਾਲ ਬਾਬਾ ਜੀ ਖੜ੍ਹੇ ਨੇ। ਅਸੀਂ ਕੀ ਕਰਦੇ ਹਾਂ ਜੀ, ਦੇਖੋ ਸਾਡੀ ਆਦਤ ਆ, ਸਾਨੂੰ ਵਿਸ਼ਵਾਸ ਤਾਂ ਹੁੰਦਾ ਪਰ ਅੰਦਰੋਂ ਨਹੀਂ ਅਸੀਂ ਕਰਦੇ। ਸਾਡੇ ਅੰਦਰ ਕੋਈ ਨਾ ਕੋਈ ਡਾਊਟ ਚੱਲਦਾ ਰਹਿੰਦਾ, ਜੇ ਆਹ ਕੰਮ ਐ ਨਾ ਹੋਇਆ, ਜੇ ਇੱਦਾਂ ਨਾ ਹੋਇਆ। ਅਤੇ ਇਹਦੇ ਨਾਲ ਕੀ ਹੁੰਦਾ, ਸਾਡਾ ਵਿਸ਼ਵਾਸ ਟੁੱਟਦਾ। ਵਿਸ਼ਵਾਸ ਸਾਡਾ ਬਾਬਾ ਜੀ 'ਤੇ ਇਹਦਾ ਮਤਲਬ ਪੱਕਾ ਨਹੀਂ ਹੈਗਾ। ਜੇ ਤੁਹਾਨੂੰ ਵਿਸ਼ਵਾਸ ਪੱਕਾ, ਤੁਸੀਂ ਸਾਰਾ ਕੁਛ ਹੀ ਬਾਬਾ ਜੀ 'ਤੇ ਛੱਡ ਦਿਓ ਵੀ ਬਾਬਾ ਜੀ ਇੱਥੇ ਤੱਕ ਮੈਂ ਕਰ ਸਕਦਾ ਸੀ, ਗਾਹਾਂ ਤਾਂ ਹੁਣ ਬਸ ਤੁਸੀਂ ਹੋਈ ਹੋ, ਜੋ ਕਰਨਾ ਤੁਸੀਂ ਕਰਨਾ, ਤੁਹਾਡੇ 'ਤੇ ਹੀ ਆ ਬਸ। ਅਸੀਂ ਤਾਂ ਇੰਨਾ ਕੁ ਤੱਕ ਅਸੀਂ ਤੁਹਾਡੀ ਕਿਰਪਾ ਦੇ ਨਾਲ ਇੱਥੇ ਤੱਕ ਪਹੁੰਚ ਗਏ ਹਾਂ, ਹੈ ਨਾ। ਇਸ ਲਈ ਜੀ ਗੁਰੂ ਮਹਾਰਾਜ ਜੀ 'ਤੇ ਵਿਸ਼ਵਾਸ ਰੱਖਿਆ ਕਰੋ, ਸ਼ਰਧਾ ਰੱਖਿਆ ਕਰੋ। ਇਹ ਨਹੀਂ ਹੈਗਾ ਕਿ ਮੇਰਾ ਆਹ ਨਹੀਂ ਬਣਿਆ, ਉਹ ਨਹੀਂ ਬਣਿਆ ਹੈਗਾ। ਜਦੋਂ ਵੀ ਤੁਹਾਡਾ ਕੋਈ ਕੰਮ ਨਹੀਂ ਬਣਦਾ ਤਾਂ ਇਹਦਾ ਮਤਲਬ ਕਿ ਗੁਰੂ ਮਹਾਰਾਜ ਜੀ ਦੀ ਮਰਜ਼ੀ ਉਹਦੇ ਵਿੱਚ ਹੈ ਨਹੀਂ ਗੀ। ਇਸ ਤਰ੍ਹਾਂ ਜੀ ਮੇਰਾ ਇਹ ਸਟੋਰੀ, ਮਤਲਬ ਇਹ ਸੱਚੀ ਘਟਨਾ ਤੁਹਾਨੂੰ ਦੱਸਣ ਦਾ ਮਤਲਬ ਇਹ ਸੀਗਾ ਵੀ ਇੰਨਾ ਕੁ ਤੁਹਾਡੇ ਮਨ 'ਚ ਵਿਸ਼ਵਾਸ ਹੋਣਾ ਚਾਹੀਦਾ ਤਾਂ ਕਿ ਤੁਸੀਂ ਵੀ ਆਪਣੇ ਅੰਮ੍ਰਿਤ ਵੇਲੇ ਨੂੰ, ਆਪਣੀ ਸ਼ਰਧਾ ਨੂੰ, ਆਪਣੇ ਵਿਸ਼ਵਾਸ ਨੂੰ ਹੋਰ ਪੱਕਾ ਕਰ ਸਕੋ ਜੀ। ਸਤਿ ਸ੍ਰੀ ਅਕਾਲ ਜੀ। Please like, share and subscribe my channel.